ਤੇ ਇਹ ਗੱਲ ਸੁਣਦੇ ਹੁੰਦੇ ਸੀਗੇ ਕਿ ਜਦੋਂ ਪੰਜਾਬ ਤੇ ਆਫਤ ਆਉਂਦੀ ਹੁੰਦੀ ਸੀ ਤੇ ਵੱਖੋ ਵੱਖਰੀਆਂ ਮਿਸਲਾਂ ਇੱਕ ਸੁਰਤਾ ਦੇ ਨਾਲ ਪੰਜਾਬ ਦੀ ਤੇ ਪੰਜਾਬ ਦੀ ਸੰਗਤ ਦੀ ਸੇਵਾ ਕਰਦੀਆਂ ਹੁੰਦੀਆਂ ਸੀ। ਅੱਜ ਉਹ ਮੰਜ਼ਰ ਸੱਜਣੋ ਮੈਨੂੰ ਆਪਣੇ ਅੱਖਾਂ ਦੇ ਨਾਲ ਮੈਂ ਅੱਜ ਦਰਸ਼ਨ ਕਰਦਾ ਪਿਆ, ਜਿੱਥੇ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ, ਉਧਰ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਸੁਰਜੀਤ ਹੋਇਆ, ਸਾਡੇ ਸਤਿਕਾਰਯੋਗ ਜਿਹੜੇ ਹੈ ਉਹ ਵਾਰਸ ਪੰਜਾਬ ਵਾਲੀ ਜਥੇਬੰਦੀ ਅਕਾਲੀ ਦਲ, ਤੇ ਸਭ ਤੋਂ ਉੱਤੇ ਪੰਥਕ ਕੌਂਸਲ ਜਿਹਨੇ ਧਰਮੀ ਕੁੰਡਾ ਬਣ ਕੇ ਤੇ ਰਾਜਨੀਤੀ ਨੂੰ ਗਵਰਨ ਕਰਨਾ ਹੈ, ਤੇ All India Sikh Students Federation ਜਿਹੜੀ ਸ਼ਹੀਦਾਂ ਨੌਜਵਾਨਾਂ ਦੀ ਜਥੇਬੰਦੀ ਹੈ, ਉਹ ਇੱਕ ਸੁਰਤਾ ਦੇ ਨਾਲ ਕੰਮ ਕਰਦੇ ਪਏ, ਕੋਆਰਡੀਨੇਟ ਕਰਦੇ ਪਏ ਹੈ। ਪਰ ਇਹ ਜਿਹੜਾ ਸਮਾਂ ਅੱਜ ਬਣਿਆ ਹੋਇਆ, ਇਹ ਪੰਥਕ ਏਕੇ ਦਾ ਇੱਕ ਪਲੇਟਫਾਰਮ ਆਉਣ ਵਾਲੇ ਸਮੇਂ ਦੀ ਇੱਕ ਦਸਤਕ ਦੇ ਰਿਹਾ ਹੈ, ਜਦੋਂ ਨਾ ਕੇਵਲ ਸਮਾਜਿਕ ਪੱਧਰ ਤੇ ਬਲਕਿ ਵੱਖੋ ਵੱਖਰੇ ਪੱਧਰਾਂ ਦੇ ਉੱਤੇ ਇਸੇ ਤਰੀਕੇ ਦੇ ਨਾਲ ਪੰਥ ਦਾ ਤੇ ਪੰਜਾਬ ਦਾ ਹਿਰਦੇ ਦੇ ਵਿੱਚ ਦਰਦ ਰੱਖਣ ਵਾਲੇ ਜਥੇਬੰਦੀਆਂ ਤੇ ਧਿਰਾਂ ਇੱਕ ਸੁਰਤਾ ਦੇ ਨਾਲ ਇੱਕ ਪਲੇਟਫਾਰਮ ਦੇ ਉੱਤੇ ਸ਼੍ਰੀ ਅਕਾਲ ਤਖਤ ਦੇ ਤਾਬਿਆ ਇਕੱਤਰ ਹੋਣਗੀਆਂ। ਕੋਈ ਮੀਂਹ ਹਨੇਰੀ ਝੱਖੜ ਇੰਨਾ ਵੱਡਾ ਨਹੀਂ ਹੋਏਗਾ ਜਿੰਨੀ ਵੱਡੀ ਸ਼ਕਤੀ ਪੰਜਾਬ ਤੇ ਪੰਥ ਦੀ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ।